ਕਰੇ ਹੈ ਵਿਘਨ ਵਿਨਾਸ਼ਨ ਸੋਇ।
ਵਿਘਨ ਵਿਨਾਸ਼ਨ ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਮਨ ਤਜ ਵਿਸ਼ਿਅਨ ਬਾਸਨਾ, ਭਰਮਿਓ ਜਨਮ ਅਨੇਕ। ਅਬ ਸਤਿਗੁਰ ਕੀ ਸਰਣ ਗਹੋ, ਪਾਵੈ ਅਨੰਦ ਵਿਵੇਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਗਰੀਬ ਨਵਾਜ, ਕਿਰਪਾਲੂ ਦਿਆਲੂ, ਚਵਰ ਛਤਰ ਤਖਤ ਦੇ ਮਾਲਕ, ਸਰਬ ਕਲਾ ਸਮਰੱਥ, ਭਗਤ ਵਛਲ ਪਤਿਤ ਪਾਵਨ ਕਰੁਣਾ ਨਿਧਾਨ, ਧੰਨ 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 ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ, ਸਮਰੱਥ ਦਾਤਾਰ ਮਾਲਕ ਪਾਤਸ਼ਾਹ ਜੀ ਦੀ ਪਾਵਨ ਨਿੱਘੀ ਗੋਦ ਦੇ ਅੰਦਰ ਬੜੀ ਭਾਵਨਾ ਸਹਿਤ ਸਾਹਿਬ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਬੇਅੰਤ ਬਖਸ਼ਿਸ਼ ਚਰਨ ਛੋਹ ਪ੍ਰਾਪਤ ਧਰਤੀ ਧੰਨ ਸ਼੍ਰੀ ਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਇਸ ਧਰਤੀ ਨੂੰ ਪਟਨਾ ਗੁਰੂ ਕਾ ਘਰ ਕਹਿ ਕੇ ਨਿਵਾਜਿਆ ਹੈ। ਸਾਹਿਬ ਸਤਿਗੁਰੂ ਗੁਰ ਕਲਗੀਧਰ ਪਾਤਸ਼ਾਹ, ਬਾਲਾ ਪ੍ਰੀਤਮ, ਚੋਟੀ ਪ੍ਰੀਤਮ, ਸਰਬੰਸ ਦਾਨੀ ਧੰਨ ਸ਼੍ਰੀ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਪ੍ਰਗਟ ਅਸਥਾਨ ਤਖਤ ਸ਼੍ਰੀ ਹਰਿਮੰਦਰ ਜੀ ਸ਼੍ਰੀ ਪਟਨਾ ਸਾਹਿਬ ਦੀ ਪਾਵਨ ਇਲਾਹੀ ਸਰਜ਼ਮੀਨ ਤੇ ਕਿਹਾ ਹੈ। ਸਾਹਿਬ ਸਤਿਗੁਰੂ ਗੁਰੂ ਨਾਨਕ ਦੇ ਪਾਵਨ ਜੀਵਨ ਬਿਰਤਾਂਤ ਲੜੀਵਾਰ ਰੂਪ ਦੇ ਤਹਿਤ ਸਾਨੂੰ ਤੁਹਾਨੂੰ ਕਹਿਣ ਸੁਣਨ ਦਾ ਸੁਭਾਗਾ ਸਮਾਂ ਬਖਸ਼ਿਆ। ਚੱਲ ਰਹੀ ਪਾਵਨ ਲੜੀ ਦੇ ਦਰਮਿਆਨ ਕੱਲ ਰੋਜ਼ ਤੱਕ ਆਪਾਂ ਸਰਵਣ ਕੀਤਾ। ਸਾਹਿਬ ਗੁਰੂ ਨਾਨਕ ਪਾਤਸ਼ਾਹ ਜਗਤ ਦਾ ਉਧਾਰ ਕਰਦਿਆਂ ਹੋਇਆਂ ਕੰਧਾਰ ਤੋਂ ਅੱਗੇ ਚੱਲੇ ਨੇ। ਭਾਈ ਬਾਲਾ ਸਾਹਿਬ ਜੀ ਜ਼ਿਕਰ ਕਰਦੇ ਨੇ, ਮਹਾਰਾਜ ਗੁਰੂ ਨਾਨਕ ਪਾਤਸ਼ਾਹ ਇੱਕ ਨਗਰ ਤੋਂ ਬਾਹਰ ਵਾਰ ਬੈਠ ਗਏ ਨੇ। ਇੱਕ ਖਾਨ ਆਇਆ, ਉਹਨੇ ਇਸ ਤਰ੍ਹਾਂ ਨਗਰ ਤੋਂ ਬਾਹਰ ਬੈਠੇ ਮੁਸਾਫਰਾਂ ਨੂੰ ਵੇਖ ਕੇ ਪੁੱਛਿਆ, ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਕੀ ਕੰਮ ਹੈ? ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜੇ ਸੰਖੇਪ ਸ਼ਬਦਾਂ ਵਿੱਚ ਜਵਾਬ ਦਿੱਤਾ ਹੈ ਕਿ ਅਸੀਂ ਇਸ ਨਗਰ ਦੇ ਵਿੱਚ ਮਾਨ ਚੰਦ ਹੈ, ਉਹਨੂੰ ਮਿਲਣ ਵਾਸਤੇ ਆਏ ਹਾਂ, ਸਾਨੂੰ ਉਹਦੇ ਨਾਲ ਬੜਾ ਭਾਰੀ ਕਾਰਜ ਹੈ। ਤਾਂ ਉਹ ਖਾਨ ਕਹਿਣ ਲੱਗਾ ਕਿ ਤੁਸੀਂ ਬਾਹਰ ਕਿਉਂ ਬੈਠੇ ਹੋ, ਤੁਸੀਂ ਉਹਦੇ ਘਰੇ ਚਲੇ ਜਾਓ। ਗੁਰੂ ਬਾਬਾ ਕਹਿੰਦੇ ਨੇ ਕਿ ਅਸੀਂ ਨਹੀਂ ਜਾਵਾਂਗੇ, ਉਹਨੇ ਆਪ ਹੀ ਇੱਥੇ ਆ ਜਾਣਾ। ਸੋ ਉਹ ਖਾਨ ਜਿਹੜਾ ਉਹ ਮਾਨਚੰਦ ਦੇ ਘਰ ਗਿਆ ਤੇ ਜਾ ਕੇ ਖਬਰ ਦਿੰਦਾ ਕਿ ਕੋਈ ਸਾਧੂ, ਕੋਈ ਮਹਾਤਮਾ।
ਆਏ ਨੇ, ਨਗਰ ਦੇ ਬਾਹਰ ਬੈਠੇ ਨੇ, ਤੈਨੂੰ ਯਾਦ ਕਰਦੇ ਨੇ। ਉਹ ਸ਼ਬਦ ਕਹਿੰਦਾ ਕਿ ਮੈਨੂੰ ਤੇ ਕੋਈ ਸੰਤ ਕੋਈ ਮਹਾਤਮਾ ਜਾਣਦੇ ਨਹੀਂ, ਇਹ ਕੌਣ ਹੋਣਗੇ? ਇਹ ਖਾਨ ਕਹਿ ਰਿਹਾ ਬੜੇ ਭਲੇ ਪੁਰਖ ਜਾਪਦੇ ਨੇ, ਰੱਬੀ ਰੂਹਾਂ ਜਾਪਦੀਆਂ ਨੇ, ਤਾਂ ਹੀ ਮੈਂ ਤੈਨੂੰ ਸੁਨੇਹਾ ਦੇਣ ਆਇਆ ਤੇ ਤੂੰ ਇੱਕ ਵਾਰ ਜਾ ਕੇ ਜ਼ਰੂਰ ਮਿਲ ਕੇ ਆਉਣਾ ਕਰ। ਉਹ ਆਇਆ, ਗੁਰੂ ਬਾਬੇ ਦੇ ਦਰਸ਼ਨ ਕੀਤੇ, ਸਵਾਲ ਕੀਤਾ ਤੁਸੀਂ ਕੌਣ ਹੋ, ਕਿੱਥੋਂ ਆਏ ਹੋ, ਇਹ ਕਿਸ ਤਰ੍ਹਾਂ ਦਾ ਪੇਖ ਹੈ? ਮਹਾਰਾਜ ਨੇ ਸਾਰੇ ਉੱਤਰ ਦਿੱਤੇ ਨੇ, ਨਾਨਕ ਨਿਰੰਕਾਰੀ ਮੇਰਾ ਨਾਮ ਹੈ, ਏਕੰਕਾਰ ਦਾ ਪੇਖ ਹੈ, ਤੇਰੇ ਵਾਸਤੇ ਆਏ ਹਾਂ, ਹੋਰ ਜਗਤ ਦੇ ਜੀਵਾਂ ਦਾ ਉਧਾਰ ਕਰਨਾ ਹੈ। ਸੋ ਵਾਰਤਾਲਾਪ ਪ੍ਰਾਰੰਭ ਹੋਈ। ਗੁਰੂ ਪਾਤਸ਼ਾਹ ਜੀ ਨੇ ਇਹਨੂੰ ਉਪਦੇਸ਼ ਬਖਸ਼ਿਸ਼ ਕੀਤਾ। ਤਿਲੰਗ ਮਹੱਲਾ ਪਹਿਲਾ ਘਰ ਦੂਜਾ, ਜਿਨ ਕੀਆ ਤਿਨ ਦੇਖਿਆ ਕਿਆ ਕਹੀਐ ਰੇ ਭਾਈ। ਸੋ ਇਸ ਤਰ੍ਹਾਂ ਮਹਾਰਾਜ ਨੇ ਉਪਦੇਸ਼ ਬਖਸ਼ਿਸ਼ ਕੀਤਾ, ਇਹਦੇ ਹਿਰਦੇ ਨੂੰ ਗਿਆਨ ਹੋਇਆ। ਫਿਰ ਮਹਾਰਾਜ ਦੇ ਚਰਨਾਂ ਤੇ ਨਮਸਕਾਰਾਂ ਕਰਦਾ, ਅਰਦਾਸਾਂ ਜੋਦੜੀਆਂ ਕਰਦਾ। ਮਹਾਰਾਜ ਪਾਤਸ਼ਾਹ ਕਹਿ ਰਹੇ ਸੀ ਅੱਗੇ ਜਾਣਾ। ਸਾਹਿਬ ਪਾਤਸ਼ਾਹ ਜੀ ਨੇ ਇਹਨੂੰ ਇੱਕ ਡੰਡਾ ਫੜਾਇਆ, ਇਹਨੇ ਉਹ ਡੰਡਾ ਆਪਣੇ ਸਿਰ ਦੇ ਨਾਲ ਛੁਹਾਇਆ, ਸਿਰ ਤੇ ਰੱਖਿਆ ਤੇ ਇਹਨੂੰ ਆਤਮ ਗਿਆਨ ਹੋਇਆ। ਫਿਰ ਮਹਾਰਾਜ ਪਾਤਸ਼ਾਹ ਜੀ ਨੇ ਹੋਰ ਉਪਦੇਸ਼ ਬਖਸ਼ਿਆ ਵੀ ਇਹਦੇ ਨਾਲ ਤੈਨੂੰ ਆਤਮ ਗਿਆਨ ਹੋਇਆ, ਇਸੇ ਤਰ੍ਹਾਂ ਤੇਰਾ ਭਲਾ ਹੋਵੇਗਾ, ਗੁਰੂ ਗੁਰੂ ਜਪਿਆ ਕਰ। ਸੋ ਇੱਥੋਂ ਤੱਕ ਕੱਲ੍ਹ ਆਪਾਂ ਸਰਵਣ ਕੀਤਾ। ਆਓ ਅਗਲੀ ਲੜੀ ਪ੍ਰਾਰੰਭ ਕਰੀਏ। ਅਰਦਾਸ ਕਰੀਏ ਕਿ ਮਾਲਕ ਸਾਹਿਬ ਜੀਓ ਤੁੱਠ ਕਰਕੇ ਮਨ ਬਿਰਤੀਆਂ ਸੁਰਤ ਇੰਦਰੀਆਂ ਦੀ ਇਕਾਗਰਤਾ ਬਖਸ਼ਿਓ, ਪ੍ਰੇਮ ਭਾਵਨਾ ਪ੍ਰੀਤ ਪ੍ਰਤੀਤ ਦੀ ਦਾਤ ਦਿਓ, ਕੁਝ ਕਹਿਣ ਦਾ ਕੁਝ ਸੁਣਨ ਦਾ ਬਲ ਬਖਸ਼ਿਸ਼ ਕਰਿਓ। ਆਓ ਸਮੁੱਚੇ ਬ੍ਰਹਮੰਡ ਵਿੱਚੋਂ ਦ੍ਰਿਸ਼ਟ ਅਦ੍ਰਿਸ਼ਟ ਰੂਪ ਅੰਦਰ ਮਹਾਰਾਜ ਦੀ ਪਾਵਨ ਕਥਾ ਸਰਵਣ ਕਰਨ ਵਾਸਤੇ ਹਾਜ਼ਰ ਹੋਏ, ਜਿੱਥੇ ਜਿੱਥੇ ਵੀ ਜੁੜ ਮਿਲ ਬੈਠੇ ਹੋ, ਆਓ ਭਾਵਨਾ ਸਹਿਤ ਇੱਕ ਦਫਾ ਉਚਾਰਨ ਕਰੋ ਔਰ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ।
ਨਾਮ ਵਾਹਿਗੁਰੂ ਸਾਹਿਬ ਜੀ। ਦੋਹਰਾ। ਮਨ ਤਜ ਵਿਸ਼ਯਨ ਬਾਸਨਾ, ਭਰਮਿਓ ਜਨਮ ਅਨੇਕ।
ਸੋ ਅਗਲੀ ਪਾਵਨ ਕਥਾ ਪ੍ਰਾਰੰਭ ਕਰਦੇ ਹਾਂ। ਕਵੀ ਰਾਜ ਭਾਈ ਸਾਹਿਬ ਭਾਈ ਸੰਤੋਖ ਸਿੰਘ ਸਾਹਿਬ ਜੀ ਪ੍ਰਸੰਗ ਅਧਿਆਇ ਦੀ ਪ੍ਰਾਰੰਭਤਾ ਕਰਦਿਆਂ ਮੰਗਲ ਕਰਦੇ ਨੇ। ਮਨ ਤਜ ਵਿਸ਼ਯਨ ਵਾਸਨਾ ਭਰਮਿਓ ਜਨਮ ਅਨੇਕ। ਹੇ ਮੇਰਿਆ ਮਨਾ, ਇਹ ਵਿਸ਼ੇ ਵਾਸਨਾ ਜਿਹੜੀ ਹੈ ਇਹਨਾਂ ਨੂੰ ਛੱਡ ਦੇਣੀ ਕਰ। ਇਸ ਵਿਸ਼ੇ ਵਾਸਨਾ ਕਰਕੇ ਹੀ ਤਾਂ ਹੁਣ ਤੱਕ ਤੂੰ ਇੰਨੇ ਜਨਮ ਜਿਹੜੇ ਉਹ ਭਟਕਣਾ ਕੀਤਾ। ਇਸੇ ਵਾਸਨਾ ਕਰਕੇ ਜਿਵੇਂ ਬਾਣੀ ਅੰਦਰ ਬਚਨ ਪੜ੍ਹਦੇ ਹਾਂ, ਵਾਸਨਾ ਬੱਧਾ ਆਵੈ ਜਾਏ। ਤਾਂ ਕਵੀ ਰਾਜ ਕਹਿੰਦੇ ਮੇਰਿਆ ਮਨਾ ਵਾਸਨਾ ਛੱਡ ਦੇ, ਇਸ ਵਾਸਨਾ ਕਰਕੇ ਹੀ ਕਿੰਨੇ ਜਨਮ ਭਟਕਣਾ ਮਿਲੀ, ਇਸੇ ਵਾਸਨਾ ਕਰਕੇ ਗੁਰੂ ਤੋਂ ਵਿਛੋੜਾ ਪਿਆ ਹੈ।
ਅਬ ਸਤਿਗੁਰ ਕੀ ਸ਼ਰਨ ਗੋ, ਪਾਵੈ ਅਨੰਦ ਵਿਵੇਕ।
ਤੇ ਹੁਣ ਇੰਜ ਕਰ, ਸੰਸਾਰ ਦੀ ਸ਼ਰਨ, ਸੰਸਾਰ ਦਾ ਆਸਰਾ ਛੱਡ ਦੇ ਤੇ ਤੂੰ ਸਤਿਗੁਰੂ ਦੀ ਸ਼ਰਨ ਪਕੜ ਲੈਣੀ ਕਰ। ਤੇ ਮਨਾ ਜੇ ਤੂੰ ਪੁੱਛੇ ਵੀ ਸੰਸਾਰ ਦੀ ਸ਼ਰਨ ਪਕੜਨ ਦੇ ਨਾਲ, ਫੜਨ ਦੇ ਨਾਲ ਫਲਾਣੇ ਸੁੱਖ ਪ੍ਰਾਪਤ ਹੋਏ, ਆਹ ਕੁਛ ਮੈਨੂੰ ਪ੍ਰਾਪਤ ਹੋਇਆ, ਤੇ ਜੇ ਤੂੰ ਸਵਾਲ ਕਰੇ ਵੀ ਗੁਰੂ ਸ਼ਰਨ ਪੈਣ ਨਾਲ ਕੀ ਹੋਵੇਗਾ, ਤਾਂ ਪਾਵਹਿ ਜਲਦ ਵਿਵੇਕ, ਇਹ ਸੰਸਾਰ ਸਮੁੰਦਰ ਤੋਂ ਤਰ ਜਾਵੇਂਗਾ, ਦਵੈਤ ਤੋਂ ਇੱਕ ਰੂਪ ਹੋ ਜਾਏਗਾ, ਵਿਵੇਕ ਬੁੱਧ ਜਿਹੜੀ ਤੈਨੂੰ ਪ੍ਰਾਪਤ ਹੋ ਜਾਏਗੀ।
ਸ੍ਰੀ ਬਾਲਾ ਸੰਗੁਰ ਬਾਚ ਚੌਪਈ। ਸ੍ਰੀ ਅੰਗਦ ਸੁਨ ਪਰਮ ਪਵਿੱਤਰਾ।
ਸੋ ਖਡੂਰ ਸਾਹਿਬ ਦੀ ਪਾਵਨ ਧਰਤੀ ਤੇ ਧੰਨ ਸਤਿਗੁਰੂ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਜੀ ਸੋਹਣੇ ਸਿੰਘਾਸਨ ਤੇ ਸੁਭਾਇਮਾਨ ਨੇ। ਬੇਅੰਤ ਸੰਗਤਾਂ ਦ੍ਰਿਸ਼ਟ ਅਦ੍ਰਿਸ਼ਟ ਰੂਪ ਦੇ ਅੰਦਰ ਆ ਕਰਕੇ ਚੌਂਕੜੇ ਮਾਰ ਕੇ ਬੈਠੀਆਂ ਨੇ। ਦੀਵਾਨ ਸਜਦਾ ਹੈ। ਭਾਈ ਬਾਲਾ ਸਾਹਿਬ ਜੀ ਉੱਚੇ ਥਾਂ ਬੈਠ ਕੇ ਕਥਾ ਲਿਖਵਾਉਂਦੇ ਨੇ। ਭਾਈ ਪੈੜਾ ਮੋਖਾ ਜੀ ਬੜੀ ਇਕਾਗਰਤਾ ਤੇ ਬੜੀ ਸ਼ੀਘਰਤਾ ਨਾਲ ਲਿਖਦੇ ਜਾ ਰਹੇ ਨੇ। ਸੋ ਭਾਈ ਬਾਲਾ ਸਾਹਿਬ ਜੀ ਕਹਿੰਦੇ ਨੇ ਕਿ ਧੰਨ ਗੁਰੂ ਅੰਗਦ ਦੇਵ ਮਹਾਰਾਜ ਪਾਤਸ਼ਾਹ ਜੀਓ, ਹੁਣ ਅੱਗੇ ਜਿਹੜੀ ਕਥਾ ਹੈ, ਮਾਨ ਚੰਦ ਤੋਂ ਅੱਗੇ ਗੁਰੂ ਨਾਨਕ ਪਾਤਸ਼ਾਹ ਜੀ ਚੱਲ ਪਏ ਨੇ, ਕਿੱਥੇ ਗਏ ਨੇ, ਕਿਵੇਂ ਗਏ ਨੇ, ਕਿਹਨੂੰ ਉਪਦੇਸ਼ ਦਿੱਤਾ ਤੇ ਕਿਹੜੇ ਕਿਹੜੇ ਲੋਕ ਮਿਲੇ ਹਨ, ਸੁਣਨਾ ਕਰੋ।
ਜੋ ਪੁਨ ਹੋਈ ਕਥਾ ਬਚਿੱਤਰਾ।
ਜੋ ਵਿਚਿੱਤਰ ਕਥਾ, ਪਿੱਛੇ ਵੀ ਬੜੀਆਂ ਵਿਚਿੱਤਰ ਕਥਾ ਹੋਈਆਂ ਨੇ, ਪਰ ਅੱਗੇ ਵੀ ਜਿਹੜੀ ਵਿਚਿੱਤਰ ਕਥਾ ਹੋਈ ਹੈ, ਅਲੌਕਿਕ ਕਥਾ ਹੋਈ ਹੈ, ਮਹਾਰਾਜ ਮੈਂ ਉਹ ਸਰਵਣ ਕਰਵਾਉਂਦਾ ਹਾਂ, ਆਪ ਜੀ ਸੁਣਨਾ ਕਰੋ।
ਤਹਿ ਤੇ ਜਬ ਕੀਨੋ ਪ੍ਰਸਥਾਨਾ।
ਉਸ ਥਾਂ ਤੋਂ ਮਾਨਕ ਚੰਦ ਨੂੰ ਉਪਦੇਸ਼ ਦੇ ਕੇ ਇੱਕ ਡੰਡਾ ਜਿਹੜਾ ਸੀ ਉਹਦੇ ਮਸਤਕ ਸਿਰ ਨੂੰ ਛੁਹਾ ਕੇ ਮਹਾਰਾਜ ਪਾਤਸ਼ਾਹ ਨੂੰ ਉਪਦੇਸ਼ ਆਤਮ ਗਿਆਨ ਕਰਵਾ ਕੇ ਅੱਗੇ ਪ੍ਰਸਥਾਨ ਕਰ ਦਿੱਤਾ, ਅੱਗੇ ਚੱਲ ਪਏ ਹਨ।
ਪਹੁੰਚੇ ਨਗਰ ਜਾਏ ਮੁਲਤਾਨਾ।
ਤੇ ਮਹਾਰਾਜ ਪਾਤਸ਼ਾਹ ਅੱਗੇ ਮੁਲਤਾਨ ਦੇਸ਼ ਜਿਹੜਾ ਹੈ ਬਹੁਤ ਵੱਡਾ, ਉਸ ਮੁਲਤਾਨ ਵਿੱਚ ਪਹੁੰਚ ਗਏ ਹਨ।
ਪੀਰ ਬ੍ਰਿੰਦ ਜੈ ਸਮਸ ਸਮੇਤਾ।
ਜਿਸ ਮੁਲਤਾਨ ਦੇ ਵਿੱਚ ਬੜੇ ਪੀਰ ਫਕੀਰ ਹਨ, ਕਿਉਂਕਿ ਦੁਨੀਆ ਤੇ ਕਈ ਐਸੇ ਦੇਸ਼, ਕਈ ਐਸੇ ਸ਼ਹਿਰ ਨੇ ਜਿਹੜੇ ਕਿਸੇ ਖਾਸ ਆਬਾਦੀ, ਖਾਸ ਵਸੋਂ ਜਾਂ ਕਿਸੇ ਖਾਸ ਫਿਰਕੇ ਦੇ ਨਾਲ ਜਾਂ ਕਿਸੇ ਖਾਸ ਮਜ਼ਹਬ ਦੇ ਨਾਲ ਭਰੇ ਹੁੰਦੇ ਨੇ। ਇਹ ਮੁਲਤਾਨ ਖਾਸ ਕਰਕੇ ਪੀਰਾਂ ਦਾ ਸ਼ਹਿਰ ਸੀ। ਜਿਵੇਂ ਇਸ ਮੁਲਕ ਦੇ ਵਿੱਚ ਦੇਖਿਆ ਜਾਵੇ ਤਾਂ ਜੇ ਬਨਾਰਸ ਜਾਓ, ਹਰਿਦੁਆਰ ਜਾਓ ਤੇ ਉੱਥੇ ਦਿਸਣਗੇ, ਇਸ ਤੋਂ ਵੱਧ ਘਰ ਘੱਟ ਦਿਸਦੇ ਨੇ। ਸੋ ਇਸ ਤਰ੍ਹਾਂ ਕੁਝ ਸ਼ਹਿਰ ਨੇ ਜਿੱਥੇ ਘਰ ਘਰ ਦੇ ਵਿੱਚ ਸੰਗੀਤਕਾਰ ਮਿਲਦੇ ਨੇ, ਕੁਝ ਸ਼ਹਿਰ ਨੇ ਜਿੱਥੇ ਘਰ ਘਰ ਦੇ ਵਿੱਚ ਵਿਦਵਾਨ ਮਿਲਦੇ ਨੇ, ਪੰਡਿਤ ਮਿਲਦੇ ਨੇ, ਕੁਝ ਸ਼ਹਿਰ ਨੇ ਜਿੱਥੇ ਇੱਕ ਆਬਾਦੀ ਦੇ ਇੱਕ ਫਿਰਕੇ ਦੇ ਲੋਕ ਮਿਲਦੇ ਨੇ। ਸੋ ਇਸ ਤਰ੍ਹਾਂ ਇਹ ਜਿਹੜੀ ਹੈ ਬਹੁਤ ਹਿੱਸਿਆਂ ਦੇ ਵਿੱਚ ਸੋਹਣੇ ਤਰੀਕਿਆਂ ਦੇ ਨਾਲ ਲੋਕਾਂ ਨੇ ਟਿਕਾਈ ਤੇ ਟਿਕੇ ਹੋਏ ਹਨ।
ਸੋ ਮੁਲਤਾਨ ਜਿਹੜਾ ਸੀ ਇਹ ਪੀਰਾਂ ਫਕੀਰਾਂ ਦਾ ਸ਼ਹਿਰ ਹੈ। ਇੱਥੇ ਆਮ ਲੋਕਾਂ ਦੇ ਨਾਲੋਂ ਜ਼ਿਆਦਾ ਸਾਧੂ ਮਹਾਤਮਾ ਰੱਬੀ ਫਕੀਰ ਜਿਹੜੇ ਉਹ ਵਸਦੇ ਨੇ, ਪਰ ਜ਼ਰੂਰੀ ਨਹੀਂ ਕਿ ਸਾਰੇ ਹੀ ਆਤਮਿਕ ਅਵਸਥਾ ਦੇ ਵਿੱਚ ਰੱਖਦੇ ਨੇ। ਇਹਨਾਂ ਫਕੀਰਾਂ, ਇਹਨਾਂ ਪੀਰਾਂ ਦੇ ਵਿੱਚ ਇੱਕ ਸ਼ਮਸ ਨਾਮ ਦਾ ਪੀਰ ਹੈ। ਗੁਰੂ ਬਾਬਾ ਮੁਲਤਾਨ ਪਹੁੰਚਦੇ ਹਨ।
ਮਿਲਨ ਚਹਿਓ ਬੇਦੀ ਕੁਲ ਕੇਤਾ।
ਤੇ ਬੇਦੀ ਕੁਲ ਕੇਤ ਸਾਹਿਬ ਗੁਰੂ ਨਾਨਕ ਪਾਤਸ਼ਾਹ ਖਾਸ ਕਰਕੇ ਇਸ ਪੀਰ ਨੂੰ, ਬਾਕੀ ਪੀਰਾਂ ਨੂੰ ਵੀ ਮਿਲਣਾ, ਪਰ ਇਹ ਜਿਹੜਾ ਮੁੱਖ ਪੀਰ ਹੈ ਇਹਨੂੰ ਮਿਲ ਕੇ ਇਹਦੇ ਹਿਰਦੇ ਦਾ ਹੰਕਾਰ ਨਿਵਰਤ ਕਰਨਾ ਚਾਹੁੰਦੇ ਹਨ।
ਦੇਨ ਉਪਦੇਸ਼ ਆਪਨੋ ਨੀਕਾ।
ਤੇ ਮਹਾਰਾਜ ਪਾਤਸ਼ਾਹ ਜੀ ਆਪਣਾ ਪਾਵਨ ਉਪਦੇਸ਼ ਇਹਨਾਂ ਪੀਰਾਂ ਨੂੰ ਬਖਸ਼ਣਾ ਚਾਹੁੰਦੇ ਨੇ, ਇਸ ਕਰਕੇ ਮਹਾਰਾਜ ਮੁਲਤਾਨ ਚੱਲ ਪਏ ਹਨ।
ਜਿਸ ਵਿਧ ਹੋਵੈ ਉਧਾਰ ਇਸ ਜੀ ਕਾ।
ਇਹ ਉਪਦੇਸ਼ ਇਸ ਲਈ ਦੇਣਾ ਚਾਹੁੰਦੇ ਨੇ ਜਿਸ ਕਰਕੇ ਇਸ ਜੀ ਕਾ, ਇਸ ਜਿੰਦ ਦਾ ਉਧਾਰ ਹੋ ਜਾਵੇ। ਤੇ ਕੱਲੀ ਇਸ ਜਿੰਦ ਦਾ ਨਹੀਂ, ਉਹ ਸ਼ਮਸ ਜਿਹੜਾ ਹੈ ਉਹਦੀ ਜਿੰਦ ਦਾ ਵੀ ਉਧਾਰ ਹੋਵੇ, ਤੇ ਉਹਦੇ ਨਾਲ ਜਿਹੜੇ ਲੱਖਾਂ ਲੋਕ ਅੱਜ ਤੱਕ ਇਸ ਕਥਾ, ਇਸ ਉਪਦੇਸ਼ ਨੂੰ ਸੁਣਨਗੇ, ਅੱਗੇ ਸੁਣਦੇ ਜਾਣਗੇ, ਉਹਨਾਂ ਦਾ ਵੀ ਉਧਾਰ ਹੋ ਜਾਵੇ। ਤਾਂ ਮਹਾਰਾਜ ਇਸ ਕਾਰਨ ਨੂੰ ਮੁੱਖ ਰੱਖ ਕੇ ਮੁਲਤਾਨ ਵੱਲ ਚੱਲ ਪਏ ਹਨ।
ਸਮਸ ਤਬਰੇਜ ਰਹਿਤ ਜੇ ਥਾਈ।
ਇਹ ਜਿਹੜਾ ਸ਼ਮਸ ਤਬਰੇਜ਼ ਸੀ ਨਾ, ਬੜਾ ਭਾਰੀ ਪੀਰ ਹੋਇਆ, ਫਕੀਰ ਬੜਾ ਉੱਚ ਅਵਸਥਾ ਦਾ, ਇਹਦਾ ਅੱਗੇ ਵੀ ਬੜਾ ਜ਼ਿਕਰ ਆਉਂਦਾ ਹੈ, ਹੋਰ ਕਿਤਾਬਾਂ 'ਚ ਵੀ ਜ਼ਿਕਰ ਆਉਂਦਾ ਹੈ। ਸੋ ਇਹ ਉੱਥੇ ਬੈਠਾ ਹੈ, ਹੋਰ ਪੀਰ ਫਕੀਰ ਇਹਦੇ ਸਾਥੀ ਹਨ।
ਤਹਾਂ ਜਾਇ ਬੈਠੇ ਜਗ ਸਾਈ।
ਜਗਤ ਦੇ ਸਾਈਂ ਸਾਹਿਬ ਗੁਰੂ ਨਾਨਕ ਪਾਤਸ਼ਾਹ ਮੁਲਤਾਨ ਦੀ ਧਰਤੀ ਤੇ, ਤੇ ਖਾਸ ਕਰਕੇ ਜਿਸ ਥਾਂ, ਜਿਸ ਇਲਾਕੇ ਵਿੱਚ ਇਹ ਰਹਿੰਦਾ ਸੀ, ਉਸ ਥਾਂ ਤੇ ਪਹੁੰਚ ਗਏ ਹਨ।
ਸਭ ਪੀਰਨ ਕੋ ਸੁਧ ਜਬ ਹੋਈ।
ਜਦੋਂ ਸਾਰੇ ਪੀਰਾਂ ਨੂੰ ਇਸ ਗੱਲ ਦੀ ਖਬਰ ਹੋਈ, ਕੰਨੋਂ ਕੰਨੀ ਇੱਕ ਦੂਜੇ ਨੇ ਖਬਰ ਪਹੁੰਚਾਈ ਹੈ। ਕੁਝ ਉੱਚੀਆਂ ਅਵਸਥਾ ਵਾਲੇ ਸਨ, ਉਹਨਾਂ ਨੂੰ ਵੀ ਕੁਝ ਆਤਮਿਕ ਤੌਰ ਤੇ ਖਬਰ ਮਿਲਣੀ ਕਰਦੀ ਹੈ।
ਮਿਲ ਕੈ ਮਤੋ ਕਰਤ ਪੇ ਸੋਈ।
ਉਹਨਾਂ ਸਾਰਿਆਂ ਨੇ ਆਪਸ ਦੇ ਵਿੱਚ ਬੈਠ ਕੇ ਇੱਕ, ਇੱਕ ਮਤਾ ਪਕਾਇਆ, ਇੱਕ ਸਲਾਹ ਕੀਤੀ। ਕਾਰਨ ਕੀ ਸੀ? ਖਬਰ ਮਿਲੀ ਕਿ ਗੁਰੂ ਨਾਨਕ ਬਾਬਾ ਇੱਧਰ ਨੂੰ ਆ ਰਿਹਾ ਹੈ ਤੇ ਉਹਦੇ ਆਉਣ ਦੇ ਨਾਲ ਸਾਨੂੰ ਨੁਕਸਾਨ ਕੀ ਹੈ ਤੇ ਸਾਨੂੰ ਫਾਇਦਾ ਕੀ ਹੈ। ਇਸ ਵਾਸਤੇ ਉਹਨਾਂ ਨੇ ਇੱਕ ਮਤਾ ਕੀਤਾ, ਮਤਾ ਭਾਵ ਸਲਾਹ ਕੀਤੀ ਤੇ ਸਲਾਹ ਕਰਨ ਦੇ ਵਾਸਤੇ ਇੱਕ ਮੀਟਿੰਗ ਕੀਤੀ ਹੈ।
ਇਨ ਜੀਤੇ ਸਭ ਥਾਨ ਮਹਾਨਾ।
ਹੁਣ ਇੱਕ ਪੀਰ ਬੋਲਦਾ ਹੈ ਕਿ ਖਬਰ ਮਿਲੀ ਹੈ ਗੁਰੂ ਨਾਨਕ ਇੱਧਰ ਆ ਰਹੇ ਨੇ, ਤੇ ਇਹ ਵੀ ਗੱਲ ਪੱਕੀ ਹੈ ਕਿ ਜੇ ਗੁਰੂ ਨਾਨਕ ਇੱਧਰ ਆਉਣਗੇ ਤਾਂ ਸਾਡੇ ਨਾਲ ਵਿਚਾਰ ਚਰਚਾ ਹੋਏਗੀ।
ਤੇ ਗੁਰੂ ਬਾਬੇ ਦੇ ਪਰਖਾਏ ਜੋ ਹੁਣ ਤੱਕ ਆਪਾਂ ਸੁਣਿਆ ਕਿ ਤਿੰਨ ਚੀਤੇ, ਉਹਨਾਂ ਨੇ ਵੱਡੇ ਵੱਡੇ ਸ਼ਹਿਰ, ਵੱਡੇ ਵੱਡੇ ਪੀਰ ਫਕੀਰ, ਪੰਡਿਤ, ਮੁੱਲੇ, ਮੌਲਾਨੇ, ਹੋਰ ਵੀ ਜਿੰਨੇ ਕੋਈ ਵਿਦਵਾਨ ਚਰਚਾ ਕਰਨ ਵਾਲੇ ਸਨ, ਉਹਨਾਂ ਸਾਰਿਆਂ ਨੂੰ ਜਿੱਤ ਲੈਣਾ ਕੀਤਾ ਹੈ।
ਕਾਬਾ ਚਰਨਨ ਸੰਗ ਫਿਰਾਨਾ।
ਇਹ ਵੀ ਸੁਣਿਆ ਹੈ ਕਿ ਇਹ ਉਹੀ ਗੁਰੂ ਨਾਨਕ ਬਾਬਾ ਹੈ ਜਿਸ ਦੇ ਚਰਨਾਂ ਦੇ ਨਾਲ ਕਾਬਾ ਵੀ, ਮੱਕਾ ਵੀ ਜਿਹੜਾ ਉਹ ਘੁੰਮ ਗਿਆ ਸੀ। ਜਿਹੜੇ ਉੱਥੇ ਗਏ ਸਨ ਤੇ ਅਸੀਂ ਜੋ ਸੁਣਿਆ ਹੈ, ਆਪਸ ਵਿੱਚ ਬੈਠੇ ਵਿਚਾਰਾਂ ਕਰਦੇ ਨੇ, ਦੱਸਦੇ ਨੇ ਇੱਕ ਦੂਜੇ ਨੂੰ ਵੀ ਆਪਾਂ ਇਹ ਵੀ ਗੱਲ ਸੁਣੀ ਹੈ ਕਿ ਇਹ ਉਹੀ ਗੁਰੂ ਨਾਨਕ ਪਾਤਸ਼ਾਹ ਜਿਹੜੇ ਮੱਕੇ ਗਏ, ਮੱਕੇ ਵੱਲ ਇਹਨਾਂ ਨੇ ਪੈਰ ਪਸਾਰੇ ਤੇ ਜੀਵਨ ਕਾਜੀ ਨੇ ਲੱਤ ਮਾਰੀ। ਜਦੋਂ ਇਹਨਾਂ ਦੇ ਚਰਨ ਪੈਰ ਪਕੜ ਕੇ ਘੁਮਾਏ ਤੇ ਮੱਕਾ ਵੀ ਜਿਹੜਾ ਸੀ ਉਧਰ ਨੂੰ ਘੁੰਮ ਜਾਣਾ ਕੀਤਾ। ਇਹ ਉਹੀ ਗੁਰੂ ਨਾਨਕ ਹਨ।
ਚਰਚਾ ਅਜਮਤ ਮੈਂ ਇਹ ਭਾਰੀ।
ਤੇ ਇਹ ਵੀ ਪਤਾ ਹੈ ਕਿ ਇਹ ਚਰਚਾ ਕਰਨ ਦੇ ਵਿੱਚ ਵੀ, ਇੰਜ ਕਹਿ ਲਓ ਵਿਚਾਰ ਚਰਚਾ ਸ਼ਾਸਤਰਾਰਥ ਕਰਨ ਦੇ ਵਿੱਚ ਵੀ ਭਾਰੀ ਪੁਰਖ ਨੇ ਤੇ ਅਜਮਤ ਮਹਿ ਭਾਰੀ, ਕਰਾਮਾਤਾਂ ਵਿੱਚ ਵੀ ਇਹਨਾਂ ਨੂੰ ਕੋਈ ਨਹੀਂ ਜਿੱਤ ਸਕਦਾ। ਸਾਧੂ ਸਿੱਧ, ਵੱਡੇ ਵੱਡੇ ਪੀਰ ਫਕੀਰ ਸਭ ਕਰਾਮਾਤਾਂ ਕਰਕੇ ਹਾਰ ਗਏ ਨੇ। ਨਾ ਕਰਾਮਾਤਾਂ ਨਾਲ ਇਹਨਾਂ ਨੂੰ ਕਿਸੇ ਜਿੱਤਿਆ ਤੇ ਨਾ ਸ਼ਾਸਤਰਾਰਥ ਕਰਕੇ ਕਿਸੇ ਜਿੱਤਿਆ ਹੈ।
ਸਕਿਓ ਨ ਕੋ ਅਟਕ ਅਗਾਰੀ।
ਤੇ ਸੁਣਿਆ ਹੈ ਕਿ ਇਹਨਾਂ ਦੇ ਅੱਗੇ ਅੱਜ ਤੱਕ ਕੋਈ ਅਟਕਿਆ ਨਹੀਂ, ਕੋਈ ਖੜ ਨਹੀਂ ਸਕਿਆ, ਹਰ ਕਿਸੇ ਨੇ ਆਪਣੀ ਹਾਰ ਮੰਨ ਲਈ ਹੈ।
ਸਰਵਰ ਬਾਦ ਨਹੀਂ ਬਨਿਆਈ।
ਤੇ ਸਰਵਰ ਬਾਦ, ਬਾਦ ਦਾ ਭਾਵ ਚਰਚਾ, ਸਰਵਰ ਦਾ ਭਾਵ ਬਰਾਬਰੀ। ਜੇ ਆਪਾਂ ਚਰਚਾ ਕਰਕੇ ਇਸ ਗੁਰੂ ਬਾਬੇ ਦੀ ਬਰਾਬਰੀ ਕਰਨੀ ਚਾਹੀਏ ਵੀ ਅਸੀਂ ਵਿਚਾਰ ਚਰਚਾ ਕਰੀਏ, ਬਹਿਸ ਕਰੀਏ, ਧਰਮ ਗ੍ਰੰਥਾਂ ਦੀ ਗੱਲ ਕਰੀਏ, ਤਾਂ ਆਪਾਂ ਬਰਾਬਰੀ ਨਹੀਂ ਕਰ ਸਕਾਂਗੇ। ਸਭ ਹਾਰ ਗਏ ਨੇ ਤੇ ਆਪਾਂ ਵੀ ਹਾਰ ਜਾਣਾ ਕਰਾਂਗੇ।
ਬਿਨਤੀ ਕਰ ਕੈ ਕਰੋ ਵਿਦਾਈ।
ਇਸ ਕਰਕੇ ਆਪਣੇ ਕੋਲ ਇੱਕ ਹੀ ਰਸਤਾ ਹੈ ਕਿ ਜਿਵੇਂ ਹੀ ਗੁਰੂ ਨਾਨਕ ਪਾਤਸ਼ਾਹ ਇੱਧਰ ਆਪਣੇ ਸਮਕਸ਼ ਆਉਂਦੇ ਨੇ ਤੇ ਆਪਾਂ ਹੱਥ ਜੋੜ ਕੇ ਬੇਨਤੀ ਕਰ ਦਈਏ ਤੇ ਵਿਦਾਈ ਕਰ ਦਈਏ ਵੀ ਮਹਾਰਾਜ ਤੁਸੀਂ ਕਿਰਪਾ ਕਰੋ, ਇੱਥੇ ਨਾ ਆਓ ਤੇ ਇੱਥੋਂ ਚਲੇ ਜਾਣਾ ਕਰੋ।
ਅਸ ਵਿਚਾਰ ਕਰ ਦੂਧ ਕਟੋਰਾ।
ਇੱਥੇ ਬੇਨਤੀ ਕਰਕੇ ਰੋਕਣ ਦਾ ਕਾਰਨ ਕੀ ਸੀ? ਕਿਉਂਕਿ ਦੇਖੋ ਇਹਨਾਂ ਵਿੱਚ ਕੁਝ ਕਰਾਮਾਤੀ ਪਹੁੰਚੇ ਹੋਏ ਫਕੀਰ ਵੀ ਸਨ, ਪਰ ਮਾਫ ਕਰ ਦਿਓ ਕੁਝ ਐਸੇ ਵੀ ਸਨ ਜਿਹੜੇ ਕੇਵਲ ਦੁਕਾਨਦਾਰੀ ਕਰਦੇ ਸਨ, ਜਿਨ੍ਹਾਂ ਨੂੰ ਇਸ ਗੱਲ ਦੀ ਚਿੰਤਾ ਸੀ ਕਿ ਜੇ ਗੁਰੂ ਨਾਨਕ ਗੁਰੂ ਬਾਬਾ ਇੱਥੇ ਆ ਗਿਆ ਉਹਨੇ ਸੱਚ ਜਿਹੜਾ ਉਜਾਗਰ ਕਰ ਦੇਣਾ। ਬੜੇ ਬੜੇ ਪੀਰਾਂ ਜਾਂ ਪਖੰਡੀਆਂ ਦੇ ਉਹਨੇ ਪਾਜ ਉਘਾੜ ਦਿੱਤੇ ਨੇ, ਉਹਨੇ ਸੌ ਸੁਹਾਗਣ ਵਰਗਿਆਂ ਨੂੰ ਵੀ ਸੰਸਾਰ ਦੇ ਸਾਹਮਣੇ ਰੱਖ ਦਿੱਤਾ, ਹੋਰ ਵੀ ਬੜਿਆਂ ਦੇ ਪਾਜ ਉਘਾੜੇ ਨੇ, ਉਹਨੇ ਸਾਡੇ ਵੀ ਪਾਜ ਜਿਹੜੇ ਨੇ ਉਘਾੜ ਦੇਣੇ ਨੇ, ਸਾਡੇ ਵੀ ਪਰਦੇ ਚੁੱਕ ਦੇਣੇ ਨੇ। ਇਸ ਕਰਕੇ ਸਾਡੀ ਦੁਕਾਨਦਾਰੀ ਜਿਹੜੀ ਉਹ ਬੰਦ ਹੋ ਜਾਏਗੀ। ਝੂਠ ਨੂੰ ਸੱਚ ਤੋਂ ਹਮੇਸ਼ਾ ਡਰ ਰਿਹਾ ਹੈ।
ਹਨੇਰੇ ਨੂੰ ਚਾਨਣੇ ਤੋਂ ਹਮੇਸ਼ਾ ਡਰ ਰਿਹਾ ਤੇ ਰਹਿੰਦੀ ਦੁਨੀਆ ਤੱਕ ਰਹੇਗਾ। ਸੋ ਇਹ ਕਾਰਨ ਮੁੱਖ ਸੀ ਵੀ ਇਹਨਾਂ ਦੇ ਆਉਣ ਨਾਲ ਸਾਡੀ ਦੁਕਾਨਾਂ ਬੰਦ ਹੋ ਸਕਦੀਆਂ ਨੇ। ਸੋ ਇਸ ਤਰ੍ਹਾਂ ਵਿਚਾਰ ਕਰਕੇ ਹੁਣ ਜੇ ਬੇਨਤੀ ਕਰਦੇ ਨੇ ਤੇ ਬੇਨਤੀ ਕਰਨ ਵਿੱਚ ਨੀਵੇਂ ਹੋ ਜਾਂਦੇ ਨੇ, ਨੀਵੇਂ ਹੋਣਾ ਨਹੀਂ ਚਾਹੁੰਦੇ ਵੀ ਅਸੀਂ ਕਿਹੜਾ ਘੱਟ ਹਾਂ, ਬਾਕੀ ਸਾਡੀ ਉਮਤ, ਸਾਡੀ ਲੋਕਾਈ, ਸਾਡੇ ਚੇਲੇ, ਸਾਨੂੰ ਮੰਨਣ ਵਾਲੇ ਲੋਕ ਉਹ ਸੋਚਣਗੇ ਵੀ ਅਸੀਂ ਤੇ ਤੁਹਾਨੂੰ ਖੁਦਾ ਮੰਨਦੇ ਸੀ ਤੇ ਤੁਸੀਂ ਇੱਕ ਹਿੰਦ ਤੋਂ ਆਏ ਹੋਏ ਪੀਰ ਦੇ ਅੱਗੇ ਹੱਥ ਜੋੜ ਕੇ ਖੜੇ ਹੋ, ਅਸੀਂ ਤੇ ਅੱਜ ਤੋਂ ਬਾਅਦ ਤੁਹਾਨੂੰ ਨਹੀਂ ਮੰਨਾਂਗੇ। ਸੋ ਸਾਡੀ ਲੋਕਾਈ ਵੀ ਸਾਡੇ ਤੋਂ ਟੁੱਟ ਜਾਏਗੀ, ਸਾਡਾ ਹੰਕਾਰ ਜਿਹੜਾ ਹੈ ਇਹ ਸਾਨੂੰ ਝੁਕਣ ਨਹੀਂ ਦੇਵੇਗਾ। ਸੋ ਬੇਨਤੀ ਨਹੀਂ ਕਰਨਾ ਚਾਹੁੰਦੇ ਵੀ ਹੱਥ ਜੋੜ ਕੇ ਕਹੀਏ ਕਿ ਮਹਾਰਾਜ ਤੁਸੀਂ ਚਲੇ ਜਾਓ। ਹੁਣ ਭਾਸ਼ਾ ਉਹ ਵਰਤਣੀ ਹੈ ਜਿੱਥੇ ਲੋਕਾਂ ਨੂੰ ਵੀ ਨਾ ਪਤਾ ਲੱਗੇ ਕਿ ਅਸੀਂ ਝੁਕੇ ਹਾਂ, ਕਿਉਂਕਿ ਜੇ ਝੁਕਦੇ ਨੇ ਤੇ ਇਹਨਾਂ ਨੂੰ ਮੰਨਣ ਵਾਲਿਆਂ ਦੇ ਵਿੱਚ ਇਹਨਾਂ ਦੀ ਹਾਨੀ ਹੁੰਦੀ ਹੈ। ਸੋ ਆਪਸ ਵਿੱਚ ਸਲਾਹ ਕੀਤੀ ਵੀ ਆਪਾਂ ਦੁੱਧ ਦਾ ਕਟੋਰਾ ਲੈ ਕੇ ਜਾਂਦੇ ਹਾਂ ਭਰ ਕੇ ਨੱਕੋ ਨੱਕ, ਤੇ ਗੁਰੂ ਬਾਬੇ ਨੂੰ ਇਸ਼ਾਰਿਆਂ ਦੀ ਭਾਸ਼ਾ, ਪਹਿਲਾਂ ਇਸ਼ਾਰਿਆਂ ਦੀ ਭਾਸ਼ਾ ਬਹੁਤ ਚੱਲਦੀ ਸੀ, ਅੱਜ ਕੱਲ੍ਹ ਵੀ ਚੱਲਦੀ। ਹੁਣ ਆਪਣੇ ਘਰ ਦੇ ਵਿੱਚ ਮਹਿਮਾਨ ਬੈਠੇ ਹੋਣ, ਬੱਚਾ ਸ਼ਰਾਰਤ ਕਰ ਰਿਹਾ, ਆਪਾਂ ਦੂਰੋਂ ਇਸ਼ਾਰਾ ਕਰਦੇ ਵੀ ਚੁੱਪ ਕਰ ਜਾ। ਸਿਆਣਾ ਬੱਚਾ ਇਸ਼ਾਰਾ ਸਮਝ ਜਾਂਦਾ, ਆਪਾਂ ਆਮ ਹੀ ਕਹਾਵਤ ਕਹਿੰਦੇ ਸਮਝਦਾਰ ਨੂੰ ਇਸ਼ਾਰਾ ਹੀ ਕਾਫੀ ਹੈ। ਸੋ ਇਸ਼ਾਰਿਆਂ ਦੀ ਭਾਸ਼ਾ ਪਹਿਲਾਂ ਵੀ ਚੱਲਦੀ ਸੀ, ਅੱਜ ਵੀ ਚੱਲਦੀ ਹੈ। ਸੋ ਇਹ ਚਾਹੁੰਦੇ ਇਸ਼ਾਰਾ ਕਰੀਏ ਕਿ ਬਾਬਾ ਇਹ ਕਟੋਰਾ ਜਿਵੇਂ ਦੁੱਧ ਦਾ ਨੱਕੋ ਨੱਕ ਭਰਿਆ, ਇਸ ਤਰ੍ਹਾਂ ਇਹ ਮੁਲਤਾਨ ਪੀਰਾਂ ਫਕੀਰਾਂ ਦੇ ਨਾਲ ਨੱਕੋ ਨੱਕ ਭਰਿਆ ਪਿਆ। ਇਹਦੇ ਵਿੱਚ ਜਿਵੇਂ ਇਸ ਦੁੱਧ ਤੇ ਕਟੋਰਾ ਕਟੋਰਾ ਭਰਿਆ, ਇਹਦੇ ਵਿੱਚ ਇੱਕ ਬੂੰਦ ਵੀ ਦੁੱਧ ਦੀ ਪਾਉਣ ਦੀ ਸਮਰੱਥਾ ਨਹੀਂ, ਨਹੀਂ ਤਾਂ ਡੁੱਲ ਜਾਏਗਾ। ਸੋ ਇਸ ਤਰ੍ਹਾਂ ਇਹ ਮੁਲਤਾਨ ਭਰਿਆ ਪੀਰਾਂ ਦੇ ਨਾਲ, ਇਹਦੇ ਵਿੱਚ ਹੁਣ ਜਗ੍ਹਾ ਨਹੀਂ ਕਿ ਕਿਸੇ ਬਾਹਰ ਤੋਂ ਆਏ ਹੋਏ ਪੀਰ ਨੂੰ, ਕਿਸੇ ਫਕੀਰ ਨੂੰ ਜਗ੍ਹਾ ਦੇ ਸਕੀਏ। ਦੂਸਰਾ, ਇੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਹਿਰਦੇ ਸਾਡੇ ਉਪਦੇਸ਼ ਦੇ ਨਾਲ ਭਰੇ ਹੋਏ ਨੇ ਤੇ ਕਿਸੇ ਬਾਹਰਲੇ ਪੀਰ ਫਕੀਰ ਦਾ ਉਪਦੇਸ਼ ਉਹਨਾਂ ਦੇ ਹਿਰਦੇ ਵਿੱਚ ਟਿਕ ਨਹੀਂ ਸਕੇਗਾ, ਉਹ ਅੰਦਰੋਂ ਸਾਡੇ ਉਪਦੇਸ਼ ਦੇ ਨਾਲ ਲਬਾ ਲਬ ਭਰੇ ਪਏ ਹਨ। ਸੋ ਕਈ ਇਸ਼ਾਰੇ ਆਪਸ ਦੇ ਵਿੱਚ ਵਿਚਾਰ ਕੇ ਸਲਾਹ ਕਰਕੇ ਤੇ ਇਹ ਪੀਰ ਜਿਹੜੇ ਕਟੋਰਾ ਭਰ ਲੈਂਦੇ ਹਨ।
ਭਰ ਕਰ ਲੈ ਆਏ ਗੁਰ ਓਰਾ।
ਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮਕਸ਼ ਆ ਗਏ ਨੇ, ਦੁੱਧ ਦਾ ਕਟੋਰਾ ਭਰਿਆ ਹੋਇਆ ਹੈ।
ਇਹੋ ਜਨਾਵਨ ਤਿਨ ਨੈ ਕੀਨੋ।
ਤੇ ਉਹਨਾਂ ਨੇ ਇਹੀ ਜਨਾਉਣਾ ਕੀਤਾ ਹੈ ਇਸ਼ਾਰਿਆਂ ਦੀ ਭਾਸ਼ਾ ਵਿੱਚ
ਪੀਰੀ ਪੁਲ ਮੁਲਤਾਨ ਸੁਚੀਨੋ।
ਕਿ ਬਾਬਾ ਐ ਗੁਰੂ ਨਾਨਕ ਪਾਤਸ਼ਾਹ, ਇਹ ਜਿਹੜਾ ਪੀਰੀਪੁਰ, ਪੀਰਾਂ ਦੀ ਭਰੀ ਹੋਈ ਇਹ ਜਿਹੜੀ ਪੂਰੀ ਧਰਤੀ ਮੁਲਤਾਨ ਹੈ, ਇਹਨੂੰ ਤੁਸੀਂ ਇੰਜ ਜਾਣਨਾ ਕਰੋ
ਨਹੀਂ ਸਮਾਈ ਰਾਵਰ ਕੇਰੀ।
ਕਿ ਇਹਦੇ ਵਿੱਚ ਤੁਹਾਡੀ ਸਮਾਈ ਨਹੀਂ ਹੋ ਸਕਦੀ। ਮਤਲਬ ਤੁਹਾਡੇ ਵਾਸਤੇ ਇੱਥੇ ਜਗ੍ਹਾ ਨਹੀਂ ਹੈ। ਜਗ੍ਹਾ ਨਾ ਹੋਣ ਦੇ ਕਈ ਕਾਰਨ ਨੇ, ਕਿਉਂਕਿ ਜੇ ਜਗ੍ਹਾ ਦੇਣੀ ਹੈ ਤੇ ਬਹੁਤ ਜਗ੍ਹਾ ਹੀ ਜਗ੍ਹਾ ਹੈ, ਤੇ ਜੇ ਨਹੀਂ ਦੇਣੀ ਤੇ ਕਈ ਵਾਰ ਸੰਸਾਰ ਤੇ ਇੱਕ ਸ਼ਬਦ ਕਿਹਾ ਜਾਂਦਾ ਹੈ, ਕਈ ਲੋਕਾਂ ਦੇ ਘਰ ਵੱਡੇ ਹੁੰਦੇ ਨੇ, ਦਿਲ ਛੋਟੇ ਹੁੰਦੇ ਨੇ, ਤੇ ਕਈ ਲੋਕਾਂ ਦੇ ਦਿਲ ਵੱਡੇ ਹੁੰਦੇ ਤੇ ਘਰ ਛੋਟੇ ਹੁੰਦੇ ਨੇ। ਸੋ ਇਹੀ ਹਾਲਤ ਇਹਨਾਂ ਪੀਰ ਦੇ ਮੁਲਤਾਨਾਂ ਦੀ ਸੀ। ਮੁਲਤਾਨ ਬੜਾ ਵੱਡਾ ਸੀ, ਇੱਕ ਤੋਂ ਇੱਕ ਘਰ, ਇੱਕ ਤੋਂ ਇੱਕ ਸ਼ਹਿਰ ਖਾਲੀ ਪਿਆ, ਪਰ ਅੰਦਰ ਦੇ ਹੰਕਾਰ ਨੂੰ ਸੱਟ ਵੱਜਦੀ ਸੀ। ਕਹਿੰਦੇ ਬਾਬਾ ਇੱਥੇ ਤੇਰੇ ਵਾਸਤੇ ਕੋਈ ਜਗ੍ਹਾ ਨਹੀਂ ਹੈ,
ਗਮਨੋ ਅਪਰ ਧਾਨਪੁਰ ਹੇਰੀ।
ਤੇ ਤੁਸੀਂ ਇੰਜ ਕਰੋ, ਕੋਈ ਹੋਰ ਪੁਰੀ ਵੇਖੋ, ਕੋਈ ਹੋਰ ਸ਼ਹਿਰ ਵੇਖੋ ਤੇ ਉਧਰ ਨੂੰ ਚਲੇ ਜਾਣਾ ਕਰੋ।
ਨਿਕਟ ਆਨ ਜਬ ਧਰਿਓ ਅਗਾਰੀ।
ਆਪ ਤੇ ਥੋੜਾ ਜਿਹਾ ਪਿਛਾਂਹ ਰਹੇ, ਕਿਉਂਕਿ ਲੋਕ ਵੇਂਹਦੇ ਸੀ, ਨੇੜੇ ਜਾਂਦੇ ਨੇ ਤਾਂ ਮਹਾਰਾਜ ਨੂੰ ਝੁਕਣਾ ਪੈਣਾ ਸੀ ਇਹਨਾਂ ਨੂੰ। ਮਹਾਰਾਜ ਅੱਗੇ ਇਹਨਾਂ ਦਾ ਹੰਕਾਰ ਟੁੱਟਦਾ ਸੀ। ਆਪਣੇ ਕਿਸੇ ਚੇਲੇ ਬਾਲਕੇ ਦੇ ਜਾਂ ਹੋਰ ਕਿਸੇ ਮਨੁੱਖ ਦੇ ਹੱਥ ਵਿੱਚ ਮਹਾਰਾਜ ਦੇ ਅੱਗੇ ਇਹਨਾਂ ਨੇ ਕਟੋਰਾ ਭੇਜਿਆ। ਆਪ ਦੂਰ ਖੜੇ ਦੇਖਦੇ ਨੇ ਵੀ ਕੀ ਜਵਾਬ ਆਉਂਦਾ। ਜਦੋਂ ਉਹ ਕਟੋਰਾ ਗੁਰੂ ਬਾਬੇ ਦੇ ਅੱਗੇ ਪਹੁੰਚਦਾ ਹੈ ਤਾਂ
ਸ੍ਰੀ ਨਾਨਕ ਜਾਣੀ ਬਿਦ ਸਾਰੀ।
ਗੁਰੂ ਨਾਨਕ ਪਾਤਸ਼ਾਹ ਜੀ ਨੇ ਇਹਨਾਂ ਦੀ ਸਾਰੀ ਵਿੱਧ, ਸਾਰੇ ਇਸ਼ਾਰੇ, ਮਨ ਦੀ ਮਨਸ਼ਾ ਸਭ ਕੁਝ ਜਾਣ ਲਿਆ ਹੈ।
ਫੂਲ ਚੰਬੇਲੀ ਕੋ ਇਕ ਲੀਨਾ।
ਹੁਣ ਜਿਵੇਂ ਸਿੱਧਾਂ ਨੇ ਗੁਰੂ ਪਾਤਸ਼ਾਹ ਨਾਲ ਇੱਕ ਚਾਲ ਖੇਡੀ ਸੀ ਨਾ, ਪਿੱਛੇ ਆਪਾਂ ਕਥਾ ਵੀ ਸਰਵਣ ਕੀਤੀ, ਉਹਨਾਂ ਕਿਹਾ ਸੀ ਬਾਬਾ ਅਸੀਂ ਸੁਣਿਆ ਤੇਰਾ ਸਿਧਾਂਤ ਹੈ ਵੰਡ ਕੇ ਛਕਣ ਦਾ, ਤੂੰ ਇਹੀ ਉਪਦੇਸ਼ ਦੇ ਰਿਹਾ ਹਰ ਜਗ੍ਹਾ ਤੇ ਵੰਡ ਕੇ ਛਕੋ, ਕਿਰਤ ਕਰੋ, ਨਾਮ ਜਪੋ। ਬਾਬਾ ਆ ਇੱਕ ਤਿਲ ਹੈ, ਵੰਡ ਕੇ ਦਿਖਾ ਕਿੱਦਾਂ ਵੰਡੇਗਾ ਇਹਨੂੰ। ਹੁਣ ਗੁਰੂ ਨਾਨਕ ਪਾਤਸ਼ਾਹ ਨੂੰ ਛਲਿਆ ਨਹੀਂ ਜਾ ਸਕਦਾ, ਬਾਬੇ ਨਾਲ ਚਤੁਰਾਈਆਂ ਨਹੀਂ ਜੇ ਚੱਲਦੀਆਂ। ਉਸ ਦਿਨ ਵੀ ਕਿਹਾ ਸਾਰੇ ਸੰਸਾਰ ਨਾਲ ਚਤੁਰਾਈ ਹੋ ਸਕਦੀ ਹੈ, ਪਰ ਗੁਰੂ ਨਾਲ ਕਦੀ ਚਤੁਰਾਈ ਨਹੀਂ ਹੋ ਸਕਦੀ। ਕਿ ਉਦੋਂ ਵੀ ਸਿੱਧਾਂ ਨੇ ਕਿਹਾ ਸੀ ਬਾਬਾ ਆ ਇੱਕ ਤਿਲ ਹੈ, ਅਸੀਂ ਸਾਰੇ ਬੈਠੇ ਹਾਂ, ਵੰਡ ਕੇ ਦਿਖਾ ਕਿੱਦਾਂ ਵੰਡੇਗਾ।
ਥੋੜਾ ਉੱਧਰ ਨੂੰ ਹੋਏ, ਥੋੜਾ ਪਰਾਂ ਨੂੰ ਹੋਏ ਥੋੜਾ।
ਤੇ ਮਹਾਰਾਜ ਪਾਤਸ਼ਾਹ ਜੀ ਨੇ ਤਿਲ ਘੋਟ ਕੇ ਕਿਹਾ ਸੀ ਕਰੋ ਚੁੱਲੀਆਂ, ਕਰੋ ਬੁੱਕ, ਇੱਕ ਇੱਕ ਦੋ ਦੋ ਚਾਰ ਚਾਰ ਬੂੰਦਾਂ ਜਿੰਨਾ ਆਉਂਦਾ ਸਾਰਿਆਂ ਨੂੰ ਛਕਾ ਦਿੱਤਾ। ਮਹਾਰਾਜ ਕਹਿੰਦੇ ਵੰਡਿਆ ਕੀ ਨਹੀਂ ਜਾ ਸਕਦਾ, ਸਭ ਕੁਝ ਵੰਡਿਆ ਜਾ ਸਕਦਾ, ਨੀਅਤ ਹੋਵੇ ਬੰਦੇ ਦੀ, ਨੀਅਤ ਰਾਸ ਹੋਣੀ ਚਾਹੀਦੀ ਹੈ। ਹੁਣ ਇਹਨਾਂ ਵੀ ਚਤੁਰਾਈ ਖੇਡੀ ਹੈ ਵੀ ਕਟੋਰਾ ਦੁੱਧ ਨਾਲ ਭਰਿਆ, ਬਾਬਾ ਜਗ੍ਹਾ ਨਹੀਂ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਫਿਰ ਬਾਬੇ ਕੱਢ ਕਰ ਬਗਲ ਤੇ ਚੰਬੇਲੀ ਦੁੱਧ ਵਿੱਚ ਮਿਲਾਈ। ਮਹਾਰਾਜ ਪਾਤਸ਼ਾਹ ਨੇ ਚਮੇਲੀ ਦਾ ਹਲਕਾ ਜਿਹਾ ਫੁੱਲ ਕੱਢਿਆ ਹੈ ਤੇ ਦੁੱਧ ਦੇ ਉੱਤੇ ਰੱਖਣ ਲੱਗੇ ਹਨ।
ਤੇ ਪਰ ਕਰ ਤੇ ਛੋਡਨ ਕੀਨਾ।
ਇਸ ਤਰ੍ਹਾਂ ਮਹਾਰਾਜ ਨੇ ਹੱਥ ਦੇ ਵਿੱਚ ਚਮੇਲੀ ਦਾ ਫੁੱਲ ਫੜਿਆ, ਹੌਲੀ ਜਿਹਾ ਦੁੱਧ ਦੇ ਉੱਤੇ ਕਰਕੇ ਸਹਿਜੇ ਜਿਹਾ ਮਹਾਰਾਜ ਪਾਤਸ਼ਾਹ ਜੀ ਨੇ ਛੱਡ ਦਿੱਤਾ, ਕਿਉਂਕਿ ਜੇ ਜ਼ੋਰ ਨਾਲ ਛੱਡਦੇ ਆ ਦੁੱਧ ਛਲਕਦਾ, ਇਹ ਆਪਾਂ ਸਾਰੇ ਸਮਝਦਾਰ ਹਾਂ। ਮਹਾਰਾਜ ਨੇ ਐਨ ਨੇੜੇ ਜਿਹਾ ਕਰਕੇ ਬੜੇ ਪਿਆਰ ਦੇ ਨਾਲ ਉਸ ਦੁੱਧ ਉੱਤੇ ਫੁੱਲ ਟਿਕਾ ਦਿੱਤਾ ਹੈ।
ਧਰਿਓ ਦੂਧ ਪਰ ਭਲੇ ਸਮਾਇਓ।
ਤੇ ਉਹ ਜਿਹੜਾ ਫੁੱਲ ਸੀ ਉਹ ਦੁੱਧ ਦੇ ਉੱਤੇ ਬੜੇ ਭਲੇ ਤਰੀਕੇ ਨਾਲ ਟਿਕ ਗਿਆ।
ਨਾ ਤਾਂ ਦੁੱਧ ਛਲਕਿਆ, ਨਾ ਕਿਤੇ ਬੂੰਦ ਤੋਂ ਵੀ ਘੱਟ ਬੂੰਦ, ਜਿਵੇਂ ਕਈ ਵਾਰ ਪੂਰੀ ਬੂੰਦ ਨਹੀਂ ਹੁੰਦੀ, ਕੋਈ ਪਾਣੀ ਦਾ ਗਲਾਸ ਭਰਿਆ ਹੋਵੇ ਜਾਂ ਕੁਛ, ਜਦੋਂ ਉਹਦੇ ਚੋਂ ਮਾੜਾ ਜਿਹਾ ਕੁਛ ਡੁੱਲਦਾ ਤੇ ਉਹ ਭਾਂਡੇ ਦੇ ਬਰਤਨ ਦੇ ਨਾਲ ਲੱਗ ਕੇ ਧਾਰ ਜਿਹੀ ਬਣ ਕੇ ਥੱਲੇ ਨੂੰ ਵਗਦਾ, ਉਹ ਪੂਰੀ ਬੂੰਦ ਨਹੀਂ ਹੁੰਦੀ। ਸੋ ਸਮਝ ਲਓ ਵੀ ਇੰਨਾ ਕੁ ਦੁੱਧ ਵੀ ਜਿਹੜਾ ਉਸ ਕਟੋਰੇ ਵਿੱਚੋਂ ਬਾਹਰ ਨਹੀਂ ਡਿੱਗਣ ਦਿੱਤਾ। ਤੇ ਬੜੀ ਜੁਗਤ ਨਾਲ ਪਾਤਸ਼ਾਹ ਨੇ ਉਹਦੇ ਤੇ ਚਮੇਲੀ ਦਾ ਫੁੱਲ ਟਿਕਾਇਆ ਤੇ ਉਹ ਫੁੱਲ ਇੰਜ ਟਿਕ ਗਿਆ ਹੈ।
ਇਸ ਪ੍ਰਕਾਰ ਦ੍ਰਿਸ਼ਟਾਂਤ ਦਿਖਾਇਓ।
ਮਹਾਰਾਜ ਦਾ ਇਹ ਸਾਰਾ ਕੁਝ ਕਰਨ ਦਾ ਭਾਵ ਕੀ ਸੀ? ਜਿਵੇਂ ਉਹਨਾਂ ਨੇ ਆਪਣਾ ਬਿਰਤਾਂਤ ਕਟੋਰਾ ਭੇਜ ਕੇ ਦੱਸਿਆ, ਮਹਾਰਾਜ ਨੇ ਫੁੱਲ ਟਿਕਾ ਕੇ ਬਿਰਤਾਂਤ ਸਮਝਾ ਦਿੱਤਾ ਹੈ।
ਫੂਲ ਸਮਾਇਓ ਭਰੇ ਕਟੋਰੇ।
ਪਾਤਸ਼ਾਹ ਜੀ ਕਹਿੰਦੇ ਵੀ ਜਿਵੇਂ ਇਹ ਹਲਕਾ ਜਿਹਾ ਫੁੱਲ ਹੈ ਨਾ, ਇਸ ਦੁੱਧ ਨਾਲ ਭਰੇ ਕਟੋਰੇ ਦੇ ਉੱਤੇ ਸਮਾ ਗਿਆ, ਟਿਕ ਗਿਆ, ਇਹਨੇ ਕੋਈ ਨੁਕਸਾਨ ਨਹੀਂ ਕੀਤਾ ਹੈ।
ਜੋ ਹਮਕੋ ਜਾਨੋ ਇਸ ਠੌਰੇ।
ਐ ਪੀਰ ਫਕੀਰੋ, ਇਸ ਥਾਂ ਤੇ ਇਸ ਮੁਲਤਾਨ ਦੇ ਵਿੱਚ ਸਾਡਾ ਆਉਣਾ ਵੀ ਤਿਉ ਹਮਕੋ ਜਾਣੋ, ਇਸੇ ਤਰ੍ਹਾਂ ਹੀ ਜਾਣਨਾ ਸਮਝਣਾ ਕਰੋ।
ਤੇ ਸਭ ਰੀਤ ਲਖੀ ਜਬ ਪੀਰਾ।
ਭਾਵ ਸੀ ਗੁਰੂ ਬਾਬੇ ਦਾ, ਜਿਵੇਂ ਇਸ ਫੁੱਲ ਨੇ ਦੁੱਧ ਨੂੰ ਕੋਈ ਨੁਕਸਾਨ ਨਹੀਂ ਕੀਤਾ, ਅਸੀਂ ਤੁਹਾਡਾ ਕੋਈ ਨੁਕਸਾਨ ਕਰਨ ਵਾਸਤੇ ਨਹੀਂ ਆਏਗੇ, ਨਾ ਅਸੀਂ ਤੁਹਾਨੂੰ ਕੋਈ ਸੱਟ ਮਾਰਨ ਵਾਸਤੇ ਆਏ ਹਾਂ, ਨਾ ਤੁਹਾਡੀ ਸਿੱਖੀ ਸੇਵਕੀ ਤੋੜਨ ਵਾਸਤੇ ਆਏ ਹਾਂ। ਕਿਤੇ ਵੀ ਗੁਰੂ ਪਾਤਸ਼ਾਹ ਦਾ ਪਿੱਛੇ ਇਤਿਹਾਸ ਜਿੰਨਾ ਆਪਾਂ ਸੁਣਿਆ ਜਾਂ ਅੱਗੇ ਸੁਣਾਂਗੇ ਜਾਂ ਜ਼ਿੰਦਗੀ ਵਿੱਚ ਜਿੰਨਾ ਸਰਵਣ ਹੋਵੇਗਾ ਕਦੀ, ਕਿਤੇ ਇਹ ਨਹੀਂ ਮਿਲਦਾ ਕਿ ਮਹਾਰਾਜ ਕਿਸੇ ਦੇ ਕੋਲ ਜਾਣ ਤੇ ਜਾ ਕੇ ਉਸ ਸਾਧੂ, ਉਸ ਪੀਰ ਨੂੰ ਜਾਂ ਉਸ ਬਾਬੇ ਨੂੰ ਮੰਨਣ ਵਾਲਿਆਂ ਨੂੰ ਕਹਿਣ ਵੀ ਇਹਨੂੰ ਨਾ ਮੰਨਿਆ ਕਰੋ। ਨਹੀਂ, ਮਹਾਰਾਜ ਕੀ ਕਰਦੇ ਨੇ, ਕਿਸੇ ਸਾਧੂ ਕੋਲ ਜਾਂਦੇ ਨੇ, ਬਹੁਤ ਥਾਵਾਂ ਤੇ ਇਤਿਹਾਸ ਦਾ ਜ਼ਿਕਰ ਹੈ, ਉਹਨੂੰ ਉਪਦੇਸ਼ ਦਿੰਦੇ ਨੇ ਸਿੱਧਾ ਕਿ ਤੂੰ ਪਖੰਡ ਨਾ ਕਰ। ਸ਼ੌ ਸੁਹਾਗਣ ਦੇ ਲੋਕਾਂ ਨੂੰ ਨਹੀਂ ਕਿਹਾ ਮਹਾਰਾਜ ਨੇ, ਸ਼ੌ ਸੁਹਾਗਣ ਦਾ ਪਾਜ ਉਘਾੜਤਾ, ਲੋਕਾਂ ਨੂੰ ਆਪੇ ਸਮਝ ਆ ਗਈ। ਮਹਾਰਾਜ ਸਿੱਧਾ ਉਸ ਜੜ ਨੂੰ ਜਾ ਕੇ ਫੜਦੇ ਨੇ ਜਿੱਥੋਂ ਉਹ ਸਾਰਾ ਕੁਝ ਬੂਟਾ ਜਿਹੜਾ ਪੈਦਾ ਹੋ ਰਿਹਾ ਅੰਧ ਵਿਸ਼ਵਾਸ ਦਾ। ਉਹਨੂੰ ਜਦੋਂ ਉਪਦੇਸ਼ ਦਿੰਦੇ ਨੇ, ਲੋਕਾਂ ਨੂੰ ਆਪਣੇ ਆਪ ਸਮਝ ਆ ਜਾਂਦੀ। ਹੁਣ ਕਹਾਣੀ ਇਹ ਬਣਦੀ ਹੈ, ਅਸੀਂ ਲੋਕਾਂ ਨੂੰ ਤੋੜਦੇ ਹਾਂ ਕਈ ਵਾਰ, ਨਾ ਜੀ ਉੱਥੇ ਨਾ ਜਾ, ਆਹ ਨਾ ਕਰ, ਉਹ ਨਾ ਕਰ। ਲੱਗਦਾ ਇੰਜ ਹੈ ਵੀ ਸਿੱਧਾ ਜਾ ਕੇ ਉਸ ਮੂਲ ਨੂੰ ਫੜੀਏ ਵੀ ਭਾਈ ਤੂੰ ਜੋ ਕੁਛ ਕਰ ਰਿਹਾ ਇਹ ਗਲਤ ਹੈ, ਸਿੱਖੀ ਦੇ ਰਾਹ ਤੇ ਆ, ਗੁਰੂ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਕਮਾ, ਵਾਹਿਗੁਰੂ ਵਾਹਿਗੁਰੂ ਜਪਿਆ ਕਰ, ਤੇਰਾ ਵੀ ਭਲਾ ਹੋਵੇ ਤੇ ਤੇਰੇ ਮਗਰਲਿਆਂ ਦਾ ਵੀ ਭਲਾ ਹੋ ਜਾਵੇ। ਸੋ ਇਸ ਤਰ੍ਹਾਂ ਹੈ। ਮਹਾਰਾਜ ਪਾਤਸ਼ਾਹ ਕੀ ਕਰਦੇ ਨੇ, ਇਹਨਾਂ ਪੀਰਾਂ ਨੂੰ ਸਮਝਾਉਂਦੇ ਨੇ, ਭਾਈ ਅਸੀਂ ਤੁਹਾਡੇ ਲੋਕਾਂ ਨੂੰ ਕੁਛ ਨਹੀਂ ਕਹਿਣਾ, ਕਿਸੇ ਨੂੰ ਕੋਈ ਉਪਦੇਸ਼ ਨਹੀਂ ਅਸੀਂ ਦੇਣਾ ਵੀ ਇਹਨਾਂ ਨੂੰ ਮੱਥਾ ਨਾ ਟੇਕੋ, ਵੀਰਵਾਰ ਇਹਨਾਂ ਕੋਲ ਨਾ ਆਇਆ ਕਰੋ, ਨੱਕ ਨਾ ਰਗੜਿਆ ਕਰੋ, ਭਾਈ ਅਸੀਂ ਕੁਛ ਨਹੀਂ ਕਹਿਣਾ। ਅਸੀਂ ਤੇ ਜਿਵੇਂ ਫੁੱਲ ਟਿਕ ਗਿਆ ਇੰਜ ਆਉਣਾ ਹੈ, ਤੁਹਾਡੇ ਨਾਲ ਮੁਲਾਕਾਤ ਕਰਨੀ ਤੇ ਅਸੀਂ ਅਗਾਂਹ ਚਲੇ ਜਾਣਾ ਹੈ।
ਜਾਣਿਓ ਮਨ ਮੈਂ ਗੁਨੀ ਗਹੀਰਾ।
ਮਹਾਰਾਜ ਪਾਤਸ਼ਾਹ ਦਾ ਜਿਹੜਾ ਉਪਦੇਸ਼ ਬਿਰਤਾਂਤ ਸੀ ਨਾ, ਇਹਨਾਂ ਗੁਣੀ ਗਹਿਰਾ, ਭਾਵ ਇਹ ਜਿਹੜੇ ਗੁਣੀ ਪੀਰ ਸਨ, ਇਹਨਾਂ ਨੇ ਮਨ ਵਿੱਚ ਜਾਣ ਲਿਆ ਵੀ ਇਸ ਬਾਬੇ ਦੇ ਆਉਣ ਨਾਲ ਸਾਨੂੰ ਕੋਈ ਨੁਕਸਾਨ ਨਹੀਂ। ਬੰਦਾ ਡਰਦਾ ਹੀ ਇਸ ਗੱਲ ਤੋਂ ਹੈ ਵੀ ਫਲਾਣੇ ਦੇ ਆਉਣ ਨਾਲ ਮੇਰਾ ਸਨਮਾਨ ਨਾ ਘਟ ਜੇ। ਇਹ ਅੱਜ ਦੇ ਸਮੇਂ 'ਚ ਸਭ ਤੋਂ ਦੁੱਖਦਾਈ ਸਮਾਂ ਹੈ, ਜਦੋਂ ਆਪਾਂ ਚਾਹੁੰਦੇ ਜਿਸ ਥਾਂ ਤੇ ਮੈਂ ਬੈਠਾ ਉੱਥੇ ਦੂਜਾ ਆ ਗਿਆ, ਉਹਦੇ ਆਉਣ ਦੇ ਨਾਲ ਕਿਤੇ ਮੇਰਾ ਸਨਮਾਨ ਨਾ ਘਟ ਜੇ। ਹਰ ਇੱਕ ਮਹਿਕਮੇ ਦੇ ਵਿੱਚ ਮੈਂ ਕਹਿ ਸਕਦਾ ਇਹ ਗੱਲ ਹੈ, ਕਿਸੇ ਇੱਕ ਕਾਰਜ ਨਹੀਂ, ਜਿੰਨਾ ਕੁਝ ਵੀ ਸੰਸਾਰ ਤੇ ਹੈ, ਜਿੰਨੇ ਵੀ ਮਹਿਕਮੇ ਕਹਿ ਦਿੰਦਾ ਮੈਂ, ਉਹਨਾਂ ਸਾਰਿਆਂ ਵਿੱਚ ਆਹੀ ਕਹਾਣੀ ਚੱਲਦੀ, ਉਹਦੇ ਆਉਣ ਨਾਲ ਮੇਰੇ ਸਤਿਕਾਰ ਨੂੰ ਸੱਟ ਨਾ ਵੱਜ ਜੇ। ਪਰ ਭਲਾ ਹੋਵੇ ਜੇ ਅਸੀਂ ਸਾਰੇ ਹੀ ਇੱਕ ਦੂਜੇ ਨੂੰ ਸਤਿਕਾਰ ਦੇਣ ਲੱਗ ਪਈਏ, ਨਾ ਕੋਈ ਨੀਵਾਂ ਰਹਿ ਜਾਏਗਾ ਨਾ ਉੱਚਾ ਰਹਿ ਜਾਵੇਗਾ। ਖੈਰ, ਮਹਾਰਾਜ ਪਾਤਸ਼ਾਹ ਜੀ ਦਾ ਸਿਧਾਂਤ ਇਹਨਾਂ ਨੂੰ ਜਦੋਂ ਸਮਝ ਆ ਗਿਆ ਹੈ ਤਾਂ
ਪ੍ਰਾਗ ਸਮਸ ਨੈ ਗਿਰਾ ਉਚਾਰੀ।
ਮਹਾਰਾਜ ਪਾਤਸ਼ਾਹ ਜੀ ਨੂੰ ਹੱਥ ਜੋੜੇ ਨੇ, ਪਾਤਸ਼ਾਹ ਤੁਸੀਂ ਆਓ, ਜੀ ਆਇਆਂ ਨੂੰ। ਮਹਾਰਾਜ ਦਾ ਸਤਿਕਾਰ ਕੀਤਾ, ਅਗਾਂਹ ਹੋਏ ਨੇ, ਮਿਲੇ ਨੇ। ਹੁਣ ਇਹਨੇ ਜਿਹੜਾ ਸ਼ਮਸ ਤਰਵੇਜ਼ ਸੀ, ਇਹਨੇ ਮਹਾਰਾਜ ਦੇ ਅੱਗੇ ਬੇਨਤੀ ਕੀਤੀ ਹੈ।
ਜਗਿਆਸੀ ਇੱਛਾ ਉਰ ਧਾਰੀ।
ਇਹ ਜਗਿਆਸੂ ਸੀਗਾ, ਇਹਦੇ ਹਿਰਦੇ 'ਚ ਇੱਛਾ ਸੀ ਕੋਈ, ਇਹਨੇ ਮਹਾਰਾਜ ਦੇ ਅੱਗੇ ਆਪਣੀ ਇੱਛਾ ਜਿਹੜੀ ਪ੍ਰਗਟ ਕਰ ਦਿੱਤੀ ਹੈ।
ਦੋਹਰਾ ਕਠਨ ਕਰੂਰ ਤਪ ਹੋਂ ਕਰਾ, ਸੁਸਕ ਸਰੀਰ ਵਿਸ਼ਾਲ।
ਇੱਛਾ ਇਹ ਸੀ ਕਿ ਮੈਨੂੰ ਪਰਮਾਤਮਾ ਦੀ, ਖੁਦਾ ਦੀ ਪ੍ਰਾਪਤੀ ਹੋਵੇ, ਆਤਮ ਸਰੂਪ ਦੀ ਪ੍ਰਾਪਤੀ ਹੋਵੇ। ਹੁਣ ਇਹਨੇ ਵੇਖਿਆ ਵੀ ਮੈਂ ਆਪਣੇ ਆਪ ਵਿੱਚ ਬੜਾ ਕਾਮਲ ਪੀਰ ਫਕੀਰ ਬਣਿਆ ਸੀ, ਪਰ ਨਹੀਂ, ਗੁਰੂ ਨਾਨਕ ਮੇਰੇ ਤੋਂ ਉਤਾਂਹ ਹੈ, ਗੁਰੂ ਨਾਨਕ ਮੇਰੇ ਤੋਂ ਅੱਗੇ ਹੈ। ਤੇ ਜਿਹੜਾ ਆਪਣੇ ਤੋਂ ਵੱਡਾ ਹੋਵੇ, ਆਪਣੇ ਤੋਂ ਅੱਗੇ ਹੋਵੇ, ਉਹਨੂੰ ਪੁੱਛ ਲੈਣਾ ਚਾਹੀਦਾ, ਇਹਦੇ ਵਿੱਚ ਕੁਝ ਘਟਦਾ ਨਹੀਂ ਗੇ। ਧਰਮ ਦੀ ਦੁਨੀਆ ਵਿੱਚ ਤੇ ਕਦੀ ਵੀ ਇਹ ਨਾ ਸੋਚੋ ਵੀ ਜੇ ਮੈਂ ਆਪਣੇ ਤੋਂ ਵੱਡੇ ਨੂੰ ਕੁਝ ਪੁੱਛਾਂਗਾ ਤੇ ਮੈਂ ਨੀਵਾਂ ਹੋ ਜਾਵਾਂਗਾ। ਜੇ ਜਗਿਆਸਾ ਇੱਛਾ ਹੈ ਕਿਤੇ ਪਹੁੰਚਣ ਦੀ, ਫਿਰ ਤਾਂ ਸਾਂਝ ਚੜੀ ਜੈ ਗੁਣਹ ਕੇਰੀ ਛੋੜ ਅਵਗਣ ਚੱਲੀ ਹੈ, ਫਿਰ ਤਾਂ ਇਹ ਰਸਤਾ ਅਪਣਾਉਣਾ ਪਵੇਗਾ। ਖੈਰ, ਇਹ ਨਿਮਰਤਾ ਵਿੱਚ ਆਇਆ, ਵੇਖਿਆ ਕਿ ਇਹ ਰਸਤਾ ਵਿਖਾ ਸਕਦੇ ਨੇ। ਕਹਿੰਦਾ ਮਹਾਰਾਜ ਪਾਤਸ਼ਾਹ ਬਾਬਾ ਜੀ, ਮੈਂ ਬਹੁਤ ਕਠਿਨ ਤਪ, ਕਠਿਨ ਤੋਂ ਕਠਿਨ ਤਪੱਸਿਆ ਮੈਂ ਕਰਕੇ ਵੇਖ ਲਈ ਹੈ, ਜੋ ਸਾਡੇ ਇਸਲਾਮ ਵਿੱਚ ਦੱਸੀਆਂ ਗਈਆਂ, ਮੈਂ ਸਭ ਕੁਝ ਕਰਕੇ ਵੇਖ ਲਿਆ, ਨਾ ਆਤਮ ਗਿਆਨ ਪ੍ਰਾਪਤ ਹੁੰਦਾ ਪਿਆ, ਨਾ ਅੰਦਰੋਂ ਕੋਈ ਅਵਸਥਾ ਝਲਕਦੀ ਪਈ ਹੈ, ਨਾ ਖੁਦਾ ਦੀ ਕੋਈ ਪ੍ਰਾਪਤੀ ਹੋ ਰਹੀ ਹੈ।
ਨਾਸਨ ਮਨ ਕੀ ਬਾਸਨਾ, ਜਤਨ ਕੀਨ ਚਿਰਕਾਲ।
ਮਹਾਰਾਜ ਮੈਂ ਬੜਾ ਲੰਮਾ ਸਮਾਂ ਯਤਨ ਕਰ ਲਏ ਨੇ, ਕੋਸ਼ਿਸ਼ਾਂ ਕਰ ਲਈਆਂ ਨੇ, ਤਪ ਤਪੱਸਿਆ ਸਭ ਕਰ ਲਈਆਂ, ਪਰ ਮਨ ਦੀ ਵਾਸਨਾ ਨਹੀਂ ਨਾਸ਼ ਹੋ ਰਹੀ, ਵਾਸਨਾ ਉੱਥੇ ਦੀ ਉੱਥੇ ਖੜੀ ਹੈ। ਤੇ ਇਹ ਇਕੱਲੀ ਇਹਦੇ ਜੀਵਨ ਦੀ ਗੱਲ ਨਹੀਂ, ਅੱਜ ਤੱਕ ਦੁਨੀਆ 'ਚ ਇਹੀ ਕੁਛ ਚੱਲ ਰਿਹਾ, ਸਭ ਕੁਝ ਹੋ ਰਿਹਾ, ਧਰਮ, ਪਾਠ, ਪੂਜਾ, ਯੱਗ ਸਭ ਕੁਝ ਹੋ ਰਿਹਾ, ਪਰ ਉੱਥੇ ਦੇ ਉੱਥੇ ਹੀ ਖੜੇ ਹਾਂ। ਮੈਂ ਪਿਛਲੀ ਕਥਾ 'ਚ ਵੀ ਜ਼ਿਕਰ ਕੀਤਾ, ਉਮਰਾਂ ਲੰਘ ਗਈਆਂ ਕਥਾ ਕਰਦਿਆਂ ਤੇ ਮਾਫ਼ ਕਰਿਓ ਕਥਾ ਸੁਣਦਿਆਂ ਦੀਆਂ।
ਅਸੀਂ ਤਾਂ ਕਰਨ ਵਾਲਿਆਂ 'ਚ, ਸੁਣਨ ਵਾਲਿਆਂ 'ਚ ਵੀ ਬੜੇ ਸਰੀਰ, ਉਮਰਾਂ ਲੰਘ ਗਈਆਂ ਕਥਾ ਸੁਣਦਿਆਂ ਦੀਆਂ, ਪਰ ਉੱਥੇ ਦੇ ਉੱਥੇ ਹੀ ਖੜੇ ਹੋਏ ਹਾਂ। ਬਦਲਾਵ ਕੀ? ਅੱਜ ਤੋਂ ਦਸ ਸਾਲ ਪਹਿਲਾਂ ਵੀ ਕ੍ਰੋਧੀ ਸਾਂ ਤੇ ਅੱਜ ਦਸ ਸਾਲਾਂ ਬਾਅਦ ਵੀ ਓਨੇ ਹੀ ਕ੍ਰੋਧੀ ਹਾਂ। ਦਸ ਸਾਲ ਪਹਿਲਾਂ ਵੀ ਲਾਲਚੀ ਸਾਂ ਤੇ ਦਸ ਸਾਲ ਬਾਅਦ ਵੀ ਲਾਲਚੀ ਹਾਂ। ਪਹਿਲਾਂ ਵੀ ਸੰਸਾਰ ਦੇ ਪ੍ਰਤੀ ਨਜ਼ਰੀਆ ਵਾਸ਼ਨਾ ਭਰਿਆ ਸੀ, ਅੱਜ ਵੀ ਨਜ਼ਰੀਆ ਵਾਸ਼ਨਾ ਭਰਿਆ ਹੈ। ਤਾਂ ਬਦਲਿਆ ਤੇ ਕੁਛ ਵੀ ਨਹੀਂ, ਬਦਲਿਆ ਤੇ ਸਿਰਫ ਇਹ ਬਦਲਿਆ ਕਿ ਮੈਂ ਇੰਨੇ ਸਾਲ ਕਥਾ ਸੁਣ ਲਈ ਆ, ਮੈਂ ਇੰਨੀ ਕਥਾ ਸੁਣ ਲਈ ਆ। ਜਾਂ ਫਿਰ ਮੇਰੇ ਵਰਗਾ ਕਹਿੰਦਾ ਮੈਂ ਤਿੰਨ ਕਥਾ ਕਰਤੀਆਂ, ਮੈਂ ਹੁਣ ਤੱਕ ਚਾਰ ਕਥਾ ਕਰ ਲਈਆਂ, ਮੈਂ ਹੁਣ ਤੱਕ ਪੰਜ ਕਥਾ ਕਰ ਲਈਆਂ, ਪਰ ਸਮਝ ਜ਼ਿੰਦਗੀ ਵਿੱਚ ਇੱਕ ਓੰਕਾਰ ਦੀ ਵੀ ਨਹੀਂ ਆਈ। ਜੀਵਨ ਉੱਥੇ ਦਾ ਉੱਥੇ ਹੀ ਖੜਾ ਹੈ। ਉਲਟਾ ਪਹਿਲਾਂ ਇੱਕ ਵੀ ਕਥਾ ਨਹੀਂ ਸੀ ਕੀਤੀ ਗੁਰੂ ਗ੍ਰੰਥ ਸਾਹਿਬ ਦੀ ਸੰਪੂਰਨ, ਉਦੋਂ ਮਨ ਵਿੱਚ ਸੀ ਕਿ ਨਹੀਂ ਮੈਂ ਨਿਮਾਣਾ, ਮੈਂ ਕੋਈ ਕਥਾ ਨਹੀਂ ਕੀਤੀ, ਮੈਂ ਵਿਦਵਾਨ ਨਹੀਂ ਹਾਂ। ਹੁਣ ਚਾਰ ਕਥਾ ਕਰਕੇ ਨਿਮਰਤਾ ਤੇ ਕਾਹਦੀ ਆਉਣੀ ਸੀ, ਇਹ ਹੋ ਗਿਆ ਕਿ ਮੈਂ ਚਾਰ, ਪੰਜ, ਛੇ ਕਥਾ ਕਰਤੀਆਂ, ਮੈਂ ਵਿਦਵਾਨ ਹੋ ਗਿਆ। ਕਹਾਣੀ ਪਹਿਲਾਂ ਨਾਲੋਂ ਵਿਗੜ ਗਈ ਆ। ਸੋ ਖੈਰ ਇਹ ਕਹਿੰਦਾ ਕਿ ਮਹਾਰਾਜ ਮੈਂ ਬੜੀ ਤਪੱਸਿਆ ਕੀਤੀ, ਸਭ ਕੁਝ ਕਰਕੇ ਵੇਖ ਲਿਆ, ਪਰ ਮਨ ਦੀ ਵਾਸ਼ਨਾ ਨਹੀਂ ਮਰਦੀ ਪਈ ਹੈ।
ਚੌਪਈ ਇਕ ਛਿਨ ਮਨ ਨੈ ਹੋਵਤ ਇਸਥਿਰ।
ਬਾਬਾ ਇੱਕ ਛਿਣ ਦੇ ਵਾਸਤੇ ਵੀ ਮਨ ਨਹੀਂ ਟਿਕਦਾ ਪਿਆ। ਇੱਕ ਛਿਣ ਮਨ ਟਿਕਾਉਣ ਵਾਸਤੇ ਸਾਰੀ ਜ਼ਿੰਦਗੀ ਲੱਗ ਜਾਂਦੀ ਹੈ ਕਈ ਵਾਰ, ਪਰ ਆਪਾਂ ਸਾਡੇ ਵਰਗਾ ਪੋਲੇ ਜਿਹੇ ਮੂੰਹ ਨਾਲ ਕਹਿ ਦਿੰਦਾ ਮਨ ਟਿਕਾ ਕੇ ਬੈਠੋ ਜੀ। ਮਾਫ ਕਰਿਓ, ਮੈਂ ਕਈ ਵਾਰ ਕਹਿੰਦਾ ਇਸ ਮਨ ਨੂੰ ਇੱਕ ਛਿਣ।